ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News. ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube channel Machhiwara News ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਜੀ। ਅੱਜ ਮਾਛੀਵਾੜਾ ਸਾਹਿਬ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਮਾਛੀਵਾੜਾ ਸਾਹਿਬ ਦੀ ਪੁਲਿਸ ਨੇ ਤਿੰਨ ਚੋਰਾਂ ਨੂੰ ਚੋਰੀ ਕੀਤੇ ਹੋਏ ਨੌ ਵਾਹਨਾਂ ਸਮੇਤ ਕਾਬੂ ਕੀਤਾ। ਚੋਰ ਇੰਨੇ ਸ਼ਾਤਰ ਢੰਗ ਨਾਲ ਚੋਰੀ ਕਰਦੇ ਸਨ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ। ਇਹਨਾਂ ਦੇ ਕੋਲੋਂ ਪੁੱਛਗਿੱਛ ਦੌਰਾਨ ਅੱਠ ਮੋਟਰਸਾਈਕਲ ਅਤੇ ਇੱਕ ਐਕਟਿਵਾ ਬਰਾਮਦ ਕੀਤੀ ਗਈ। ਜੋ ਚੋਰ ਸਨ, ਉਹਨਾਂ ਵਿੱਚ ਇੱਕ ਨਾਬਾਲਗ ਚੋਰ ਵੀ ਸੀ। ਪਹਿਲਾਂ ਤਾਂ ਦੋ ਜਾਣੇ ਆਪ ਰੇਕੀ ਕਰਦੇ ਸਨ ਅਤੇ ਨਾਬਾਲਗ ਛੋ ਬੱਚੇ ਨੂੰ ਮੋਟਰਸਾਈਕਲ ਚੋਰੀ ਕਰਨ ਲਈ ਭੇਜ ਦਿੰਦੇ ਸਨ, ਤਾਂ ਕਿ ਅਗਰ ਉਹ ਫੜਿਆ ਵੀ ਜਾਵੇ ਤਾਂ ਕਿਸੇ ਨੂੰ ਕੋਈ ਸ਼ੱਕ ਵੀ ਨਾ ਹੋਵੇ ਅਤੇ ਉਸ ਉੱਤੇ ਤਰਸ ਖਾ ਕੇ ਉਸ ਨੂੰ ਛੱਡ ਦੇਣ। ਇਸ ਮੌਕੇ ਥਾਣਾ ਮੁਖੀ ਨੇ ਕੀ ਕਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ।
ਮਾਨਯੋਗ ਡਾਕਟਰ ਜੋਤੀ ਯਾਦਵ ਆਈਪੀਐਸ ਐਸਐਸਪੀ ਖੰਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਪਵਨ ਚੌਧਰੀ ਅਤੇ S DSP Sardar Tarlochan Singh sub division Samrala ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਾਛੀਵਾੜਾ ਪੁਲਿਸ ਵੱਲੋਂ ਮੋਟਰਸਾਈਕਲ ਗਰੋਹ ਫੜਿਆ ਗਿਆ।
ਇਹ ਕਿੱਥੋਂ ਕਿੱਥੋਂ ਫੜੇ ਗਏ ਜੀ ਪੁਲਿਸ ਨੇ? ਕਿੰਨੇ ਮੋਟਰਸਾਈਕਲ ਬਰਾਮਦ ਹੋਏ?
ਮੋਟਰਸਾਈਕਲ ਅਸੀਂ ਅੱਠ ਰਿਕਵਰ ਕੀਤੇ ਨੇ ਜੀ। ਇੱਕ ਦੋਸ਼ੀ ਪਹਿਲਾਂ ਅਸੀਂ ਜੁਵਨਾਈਲ ਸੀ, ਉਹਨੂੰ ਫੜਿਆ ਸੀਗਾ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਫੜਿਆ। ਉਸ ਤੋਂ ਬਾਅਦ ਇਹਨਾਂ ਦੀ ਚੇਨ ਚੱਲੀ ਜੀ। ਉਹ ਤੋਂ ਬਾਅਦ ਸੱਤ ਮੋਟਰਸਾਈਕਲ ਹੋਰ ਤੇ ਇੱਕ ਐਕਟਿਵਾ ਬਰਾਮਦ ਹੋਈ ਜੀ। ਟੋਟਲ ਅੱਠ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਜੀ ਇਹਨਾਂ ਕੋਲੋਂ।
ਕਿੱਥੇ ਕਿੱਥੇ ਚੋਰੀਆਂ ਕਰਦੇ ਸੀਗੇ ਸਰ?
ਇਹ ਲੋਕਲ ਸੀਗੇ ਜੀ। ਇੱਕ ਜਿਵੇਂ ਨਾਲੇ ਕਮਿਸ਼ਨਰੇਟ ਦੇ ਲੁਧਿਆਣਾ ਵਿੱਚ ਕੁਝ ਚੋਰੀਆਂ ਕੀਤੀਆਂ ਜੀ ਉਹਨਾਂ ਨੇ ਤੇ ਉਹ ਤਫਤੀਸ਼ ਚੱਲਦੀ ਪਈ ਆ।
ਇਹਨਾਂ ਦੇ ਜਿਹੜੇ ਦੋਸ਼ੀ ਆ ਦੋ ਜਿਹੜੇ ਫੜੇ- ਫੜੇ ਗਏ, ਬਾਕੀ ਉਹਨਾਂ ਦੇ ਨਾਂ ਕੀ, ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ ਜੀ ਉਹ?
ਜਿਵੇਂ ਜੀ ਇੱਕ ਹੈਗਾ ਪ੍ਰਗਟ ਸਿੰਘ ਕਾਲਾ, ਭੱਟੀਆਂ ਤੋਂ ਰਹਿਣੇ ਵਾਲਾ ਜੀ, ਤੇ ਦੂਸਰਾ ਹੈਗਾ ਪ੍ਰਦੀਪ ਸਿੰਘ ਦੀਪਾ, ਇਹ ਟਾਂਡਾ ਕੁਸ਼ਲ ਦਾ ਰਹਿਣੇ ਵਾਲਾ ਜੀ।
ਇਹਨਾਂ ਤੋਂ ਕੋਈ ਪਹਿਲੇ ਪਰਚੇ ਵੀ ਦਰਜ ਨੇ ਜੀ?
ਜੀ, ਅ, ਇਹ ਪ੍ਰਗਟ ਸਿੰਘ ਕਾਲੇ ਤੇ ਪਰਚੇ ਹੈਗੇ ਆ ਜੀ ਦਰਜ, ਪਹਿਲਾਂ ਚੋਰੀ ਦੇ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹੈਗੇ ਆ ਜੀ। ਜੀ।
ਹੁਣ ਹੋਰ ਕਿੰਨੇ ਕੇ ਸੌ ਪੁੱਛ ਕੇ ਚੱਲਦੀ ਹੈ, ਕੋਈ ਹੋਰ ਸੰਭਾਵਨਾ ਵੀ ਹੈ ਜੀ ਪਰਚੇ?
ਜੀ, ਅਸੀਂ ਜਿਹੜਾ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜੀ। ਇਹ ਜਿਹੜਾ ਹੈਗਾ ਜੁਵਨਾਈਲ ਹੈਗਾ ਲੜਕਾ, ਉਹ ਤੋਂ ਸਾਨੂੰ ਸੰਭਾਵਨਾ ਹੈਗੀ ਹੈ ਵੀ ਹੋਰ ਵੀ ਬਰਾਮਦਗੀ ਹੋ ਸਕਦੀ ਆ।
ਕੋਈ ਇਹ ਸਰ ਵੇਚਦੇ ਕਿੱਥੇ? ਅੱਗੇ ਕਿਸੇ ਨੂੰ ਵੇਚਦੇ ਸੀ ਜਾਂ ਕਿੱਦਾਂ?
ਇਹ ਜਿਵੇਂ ਜੀ ਆਪਣਾ ਕੋਈ ਯਾਰ ਦੋਸਤ ਹੋ ਜਾਂ ਪ੍ਰਵਾਸੀ, ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਇਸ ਗੱਲ ਦੀ ਵੀ ਉਹਨਾਂ ਨੂੰ ਘੱਟ, ਜਿਵੇਂ ਦਸ ਹਜ਼ਾਰ ਦਾ, ਪੰਜ ਹਜ਼ਾਰ ਦਾ, ਉਵੇਂ ਘੱਟ ਰੁਪਈਆਂ ਦੇ ਵਿੱਚ ਇਹ ਵੇਚ ਦਿੰਦੇ ਸੀ ਮੋਟਰਸਾਈਕਲ ਜੀ। ਜੀ।
ਠੀਕ।